ਜਿਹੜਾ ਅੱਜ ਤੋਂ 5-6 ਦਿਨ ਪਹਿਲਾਂ ਗੁਦਾਰਾ ਜਿਹੜਾ ਗੈਂਗਸਟਰ ਹੈ ਰਾਜਸਥਾਨ ਦਾ ਫੌਣ ਬੈਠਾ ਹੈ ਉਹਨੇ ਐਕਸਟਰਸ਼ਨ ਕਾਲ ਕੀਤੀ ਸੀਗੀ ਤੇ 5 ਦਿਨ ਪਹਿਲਾਂ ਤਿੰਨ ਮੁੰਡਿਆਂ ਨੇ ਇੱਕ ਦੁਕਾਨ ਦੇ ਬੰਦ ਸ਼ਟਰ 'ਚ ਗੋਲੀਆਂ ਚਲਾਈਆਂ ਸੀਗੀਆਂ ਜਿਹੜਾ ਤੁਸੀਂ ਕਵਰ ਵੀ ਕੀਤਾ ਸੀਗਾ ਨਾ ਨਾ ਲੋਕ ਤੇ ਉਦੀ ਹੀ ਸਾਡੇ ਕੋਲ ਲੀਡ ਪਹਿਲੇ ਦਿਨ ਤੋਂ ਸੀਗੀ ਲੀਡ ਡਵੈਲਪ ਕਰਕੇ ਅੱਜ ਨਾਕਾਬੰਦੀ ਕੀਤੀ ਹੋਈ ਸੀਗੀ ਇਹ ਇਹਨਾਂ ਨੇ ਆਪਣੀ ਠਹਿਰ ਜਿਹੜੀ ਸੀਗੀ ਉਹ ਬਦਲਨੀ ਸੀਗੀ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਣਾ ਸੀਗਾ ਰਸਤੇ 'ਚ ਨਾਕੇ ਲਾਏ ਹੋਏ ਸੀਗੇ ਐਸਐਚਓ ਸਾਹਿਬ ਖੁਦ ਸੀਗੇ ਨਾਕੇ ਤੇ ਨਾਕਾ ਤੋੜ ਕੇ ਭੱਜੇ ਫਿਰ ਵਾਇਰਲਸ ਹੋਈ ਚੌਂਕ ਇਨਚਾਰਜ ਨੇ ਆਪਣੀ ਗੱਡੀ ਪਿੱਛੇ ਭਜਾਈ ਤੇ ਇੱਥੇ ਆ ਕੇ ਉਹਨਾਂ ਨੂੰ ਜਦ ਘੇਰਿਆ ਤੇ ਬੱਤੀ ਬੋਰ ਦੇ ਦੋ ਮਾਦੇ ਕੁਲ ਵੈਪਨ ਸੀਗੇ ਉਹਨਾਂ ਨੇ ਫਾਇਰ ਕੀਤਾ ਪੁਲਿਸ ਪਾਰਟੀ ਤੇ ਪੁਲਿਸ ਪਾਰਟੀ ਨੇ ਜਵਾਬੀ ਫਾਇਰ ਕੀਤਾ ਹੈ ਦੋਨੋਂ ਕ੍ਰਿਟੀਕਲੀ ਇੰਜਰਡ ਹੈ ਤੇ ਉਹਨਾਂ ਨੂੰ ਸਿਵਲ ਹਸਪੀਟਲ ਭੇਜ ਦਿੱਤਾ ਗਿਆ ਤੇ ਮੌਕੇ ਤੇ ਪੰਜ ਛੇ ਰਾਉਂਡ ਦੋਨੋਂ ਤਰਫੋਂ ਫਾਇਰ ਹੋਏ ਪੁਲਿਸ ਦੀ ਗੱਡੀ 'ਚ ਵੀ ਲੱਗੇ ਇੱਕ ਸਾਡੇ ਮੁਲਾਜ਼ਮ ਦੀ ਪੱਗ 'ਚ ਵੀ ਲੱਗਿਆ ਜੀ ਪੁਲਿਸ ਦੇ ਮੁਲਾਜ਼ਮ ਕਿੰਨੇ ਕ जखमी ਹੈ ਜੀ जखमी ਨਹੀਂ ਹੈ ਪੱਗ ਪੱਗ ਚਲ ਰਹੇ ਸਾਰੇ ਦੋਨੇ ਬਚਾਅ ਹੋ ਗਿਆ ਇਹ ਦੋਨੇ ਨੌਜਵਾਨ ਉਹੀ ਆ ਵੀ ਜਿਨ੍ਹਾਂ ਨੇ ਪਿੱਛੇ ਦੁਕਾਨ ਤੇ ਗੋਲੀ ਲਾਈ ਸੀ ਉਹ ਉਹੀ ਹੈ ਜੀ ਤੇ ਸਰ ਇਹਨਾਂ ਦੇ ਹੋਰ ਵੀ ਸਾਥੀ ਨੇ ਜਾਂ ਹਲੇ ਇਹ ਦੋ ਜਾਨੇ ਸੀ ਨਾ 18 42 ਹੋਰ ਇਹ ਵੀ ਸਮਾਰਟਰ ਆਫ ਇਨਵੈਸਟੀਗੇਸ਼ਨ ਟੋਟਲ ਤਿੰਨ ਬੰਦੇ ਸੀਗੇ ਟ੍ਰਿਪਲ ਰਾਈਡਿੰਗ ਕਰ ਰਹੇ ਸੀਗੇ ਦੋ ਕ੍ਰਿਟੀਕਲ ਇੰਜਰਡ ਹੈ ਜਿਹੜਾ ਇੱਕ ਠੀਕ ਹੈ ਉਹਨੂੰ ਉਹਦੇ ਪੁੱਛ ਕੱਚ ਜਾ ਰਹੀ ਹੈ ਕਹਿੰਦੇ ਗੱਡੀ 'ਚ ਵੀ ਕੋਈ ਫਾਇਰ ਫੁਰ ਵਜੀ ਫਾਇਰ ਵਜਿਆ ਜਿਹੜੀ ਸਰ ਜਿਹੜੇ ਤਿੰਨ ਨੌਜਵਾਨ ਜਿਹੜੇ ਕਿੱਥੇ ਤੇ ਰਹਿਣ ਵਾਲੇ ਜਿਹੜੇ ਇਤਨੇtheta ran wale ਅਨਦਰ ਇਹਨਾਂ ਦੇ ਕਿੰਨੀਆਂ ਕ ਗੋਲੀਆਂ ਲੱਗੀਆਂ ਗੋਲੀਆਂ ਬਾ ਚਾਰ ਤਿੰਨ ਜਾਂ ਚਾਰ ਗੋਲੀਆਂ ਲੱਗੀਆਂ ਇਹ ਤਾਂ ਹੁਣ ਦੇਖ ਕੇ ਪਤਾ ਲੱਗਣਾ ਹੈ ਕਿ ਕਿਹਦਾ ਕ੍ਰਿਟੀਕਲ ਹੈ ਕਿਹਦਾ ਕ੍ਰਿਟੀਕਲ ਕੰਡੀਸ਼ਨ ਟੋਟਲ ਸਰ ਇਹਨਾਂ ਵੱਲੋਂ ਪਹਿਲਾਂ ਕੋਈ ਐਫ ਆਈ ਆਰ ਦਰਜ ਹੈਗੀ ਇਹਨਾਂ ਤੇ ਹਾਂ ਹਾਂ ਉਹ ਪਹਿਲਾਂ ਫਰ ਹੈ ਪਾਈਪ ਐਕਸਟਰਸ਼ਨ ਦੀਆਂ ਮਾਰਕੁੱਟ ਦੀਆਂ ਅਟੈਂਪਟ ਟੂ ਮਰਡਰ ਸਰ ਇਹਨਾਂ ਦੀ ਆਪਾਂ ਖੜੇ ਆ ਸਰ ਇੱਥੇ ਤਿੰਨ ਜਣੇ ਹੀ ਸੀਗੇ ਬਾਈਕ ਦੇ ਉੱਤੇ ਸਰ ਤਿੰਨੋ ਸੀਗੇ ਜੀ ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀਗੀ ਕੁਝ ਦਿਨ ਪਹਿਲਾਂ ਜੀ ਜੀ ਇਹ ਮੋਟਰਸਾਈਕਲ ਤੇ ਸਵਾਰ ਮੋਟਰਸਾਈਕਲ ਤੇ ਸਵਾਰ ਸਰ ਇਹ ਵੀ ਹੁਣ ਜਾਂਚ ਦਾ ਵਿਸ਼ਾ ਹੈ ਕਿ ਮੋਟਰਸਾਈਕਲ ਚੋਰੀਦਾ ਹੈ ਜਾਂ ਨਾ ਦਾ ਕਿਉਂਕਿ ਠੀਕ ਹੈ ਜੀ ਠੀਕ ਹੈ ਸਰ ਠੀਕ ਹੈ ਠੀਕ ਹੈ ਹੋਰ ਕੋਈ ਚੀਜ਼ ਜੀ ਥੈਂਕ ਯੂ ਜਿਹੜਾ ਅੱਜ ਤੋਂ 5-6 ਦਿਨ ਪਹਿਲਾਂ ਗੋਦਾਰਾ ਜਿਹੜਾ ਗੈਂਗਸਟਰ ਹੈ ਰਾਜਸਥਾਨ ਦਾ ਫੋਰਨ ਬੈਠਾ ਹੈ ਉਹਨੇ ਐਕਸਟਰੈਕਸ਼ਨ ਕਾਲ ਕੀਤੀ ਸੀਗੀ ਤੇ 5 ਦਿਨ ਪਹਿਲਾਂ ਤਿੰਨ ਮੁੰਡਿਆਂ ਨੇ ਇੱਕ ਦੁਕਾਨ ਦੇ ਬੰਦ ਸ਼ਟਰ 'ਚ ਗੋਲੀਆਂ ਚਲਾਈਆਂ ਸੀਗੀਆਂ ਜਿਹੜਾ ਤੁਸੀਂ ਕਵਰ ਵੀ ਕੀਤਾ ਸੀਗਾ ਨਾ ਨਾ ਲੋਕ ਤੇ ਉਦ ਹੀ ਸਾਡੇ ਕੋਲ ਲੀਡ ਪਹਿਲੇ ਦਿਨ ਤੋਂ ਸੀਗੀ ਲੀਡ ਡਵੈਲਪ ਕਰਕੇ ਅੱਜ ਨਾਕਾਬੰਦੀ ਕੀਤੀ ਹੋਈ ਸੀਗੀ ਇਹ ਇਹਨਾਂ ਨੇ ਆਪਣੀ ਠਹਿਰ ਜਿਹੜੀ ਸੀਗੀ ਉਹ ਬਦਲਨੀ ਸੀਗੀ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਣਾ ਸੀਗਾ ਰਸਤੇ 'ਚ ਨਾਕੇ ਲਾਈਵ ਸੀਗੇ ਐਸਐਚਓ ਸਾਹਿਬ ਖੁਦ ਸੀ ਨਾਕੇ ਤੇ ਨਾਕਾ ਤੋੜ ਕੇ ਭੱਜੇ ਫਿਰ ਵਾਇਰਲਸ ਵੀ ਚੌਂਕ ਇਨਚਾਰਜ ਨੇ ਆਪਣੀ ਗੱਡੀ ਪਿੱਛੇ ਭਜਾਈ ਤੇ ਇੱਥੇ ਆ ਕੇ ਉਹਨਾਂ ਨੂੰ ਜਦ ਘੇਰਿਆ ਤੇ ਬੱਤੀ ਬੋਰ ਦੇ ਦੋ ਉਹਨਾਂ ਦੇ ਕੋਲ ਵੈਪਨ ਸੀਗੇ ਉਹਨਾਂ ਨੇ ਫਾਇਰ ਕੀਤਾ ਪੁਲਿਸ ਪਾਰਟੀ ਤੇ ਤੇ ਪੁਲਿਸ ਪਾਰਟੀ ਨੇ ਜਵਾਬੀ ਫਾਇਰ ਕੀਤਾ ਦੋਨੋਂ ਕ੍ਰਿਟੀਕਲੀ ਇੰਜਰਡ ਹੈ ਤੇ ਉਹਨਾਂ ਨੂੰ ਸਿਵਲ ਹਸਪੀਟਲ ਭੇਜ ਦਿੱਤਾ ਗਿਆ ਤੇ ਮੋਕੇ ਤੇ ਪੰਜ ਛੇ ਰਾਉਂਡ ਦੋਨੋਂ ਤਰਫੋਂ ਫਾਇਰ ਹੋਏ ਪੁਲਿਸ ਦੀ ਗੱਡੀ ਚ ਵੀ ਲੱਗੇ ਇੱਕ ਸਾਡੇ ਮੁਲਾਜ਼ਮ ਦੀ ਪੱਗ ਚ ਵੀ ਲੱਗਿਆ ਜੀ ਸਰ ਪੁਲਿਸ ਤੇ ਮੁਲਾਜ਼ਮ ਕਿੰਨੇ ਕੁ ਜ਼ਖਮੀ ਹੈ ਜੀ ਜ਼ਖਮੀ ਨਹੀਂ ਹੈ ਪੱਗ ਪੱਗ ਚ ਲੱਗਿਆ ਸਰ ਇਹ ਦੋਨੇ ਬਚਾਅ ਹੋ ਗਿਆ ਇਹ ਦੋਨੇ ਨੌਜਵਾਨ ਉਹੀ ਆ ਵੀ ਜਿਨ੍ਹਾਂ ਨੇ ਪਿੱਛੇ ਦੁਕਾਨ ਤੇ ਗੋਲੀ ਲਾਈ ਸੀ ਉਹ ਉਹੀ ਹੈ ਜੀ ਤੇ ਸਰ ਇਹਨਾਂ ਦੇ ਹੋਰ ਵੀ ਸਾਥੀ ਨੇ ਜਾਂ ਹਲੇ ਇਹ ਦੋ ਜਾਨੇ ਸੀ ਨਾ 18 42 ਹੋਰ ਇਹ ਵੀ ਸਮਾਰਟਰ ਆਫ ਇਨਵੈਸਟੀਗੇਸ਼ਨ ਟੋਟਲ ਤਿੰਨ ਬੰਦੇ ਸੀਗੇ ਟ੍ਰੈਪ ਟ੍ਰੈਪਲ ਰਾਈਡਿੰਗ ਕਰ ਰਹੇ ਸੀਗੇ ਦੋ ਕ੍ਰਿਟੀਕਲ ਇੰਜਰਡ ਹੈ ਜਿਹੜਾ ਇੱਕ ਠੀਕ ਹੈ ਉਹਨੇ ਉਦੀਪੁਚਕਾ ਚ ਜਾ ਰਹੀ ਹੈ ਕਹਿੰਦੇ ਗੱਡੀ ਚ ਵੀ ਕੋਈ ਫਾਇਰਫੁਰ ਵਜੀ ਫਾਇਰ ਵਜਿਆ ਜਿਹੜੀ ਜਿਹੜੇ ਤਿੰਨ ਨੌਜਵਾਨ ਜਿਹੜੇ ਕਿੱਥੇ ਦੇ ਰਹਿਣ ਵਾਲੇ ਜਿਹੜੇ ਇਹ ਤਿੰਨ ਇੱਥੇ ਦੇ ਰਹਿਣ ਵਾਲੇ ਆਹਦਾ ਇਹਨਾਂ ਦੇ ਕਿੰਨੀਆਂ ਕ ਗੋਲੀਆਂ ਲੱਗੀਆਂ ਗੋਲੀਆਂ ਦਾ 4 ਤਿੰਨ ਜਾਂ 4 ਗੋਲੀਆਂ ਲੱਗੀਆਂ ਇਹ ਤਾਂ ਹੁਣ ਦੇਖ ਕੇ ਪਤਾ ਲੱਗਣਾ ਕਿ ਕਿਟਿਕਲ ਹੈ ਕਿਟਿਕਲ ਕੰਡੀਸ਼ਨ ਟੋਟਲ ਸਰ ਇਹਨਾਂ ਵੱਲੋਂ ਪਹਿਲਾਂ ਕੋਈ ਐਫ ਆਈ ਆਰ ਦਰਜ ਹੈਗੀ ਇਹਨਾਂ ਤੇ ਹਾਂ ਹਾਂ ਪਹਿਲਾਂ ਫਾਇਰ ਹੈ ਪਾਈਪ ਐਕਸਟਰਸ਼ਨ ਦੀਆਂ ਮਾਰ ਕੁਟ ਦੀਆਂ ਅਟੈਂਪਟ ਟੂ ਮਰਡਰ ਸਰ ਇਹਨਾਂ ਦੀ ਅਸੀਂ ਖੜੇ ਆ ਸਰ ਇੱਥੇ ਤਿੰਨੇ ਜਣੇ ਹੀ ਸੀਗੇ ਬਾਈਕ ਦੇ ਉੱਤੇ ਸਰ ਤਿੰਨੋ ਸੀਗੇ ਜੀ ਸਰ ਇਹਨਾਂ ਦੀ ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀਗੀ ਕੁਝ ਦਿਨ ਪਹਿਲਾਂ ਜੀ ਜੀ ਇਹ ਮੋਟਰਸਾਈਕਲ ਤੇ ਸਵਾਰ ਮੋਟਰਸਾਈਕਲ ਤੇ ਸਵਾਰ ਸੀਗੇ ਇਹ ਵੀ ਹੁਣ ਜਾਂਚ ਦਾ ਵਿਸ਼ਾ ਹੈ ਕਿ ਮੋਟਰਸਾਈਕਲ ਚੋਰੀਦਾ ਹੈ ਜਾਂ ਨਾ ਦਾ ਹੈ ਕਿਸ ਦਾ ਠੀਕ ਹੈ ਜੀ ਠੀਕ ਹੈ ਸਰ ਠੀਕ ਹੈ ਹੋਰ ਕੋਈ ਚੀਜ਼ ਜੀ ਥੈਂਕ ਯੂ